ਧੁੰਦਲੀ
ਹੁਣ ਇਹਨੂੰ ਕੀ ਕਰੀਏ ਫਿਰ ਜੇ ਨਹੀਂ ਚੱਲਦਾ?
ਜਾ ਜਾ ਰੂਟਾਵੀਟਰ ਪਾ ਲਿਆ ਜਾ।
ਮੈਂ ਐਂ ਕਹਿੰਦਾ ਜੇ ਇਹਨੂੰ ਇੱਕ ਵਾਰ ਮਾਰ ਦਈਏ ਇੱਕ ਨੇ ਹੁਣ।
ਪਹਿਲਾਂ 25 ਨਵੀਆਂ ਪਵਾ ਲਿਆ।
ਹਾਂ।
ਰੱਖਣੇ ਪੈਂਦੇ ਆ ਕਿ ਇੱਕ ਨੇ ਚੱਲਣਾ।
ਨਾ ਤਾਂ ਇੱਕ ਨਹੀਂ ਲਾ ਲਓ।
ਅੱਛਾ, ਉਹ ਚਿੱਟੀ ਆ ਆਹ ਫਿਰ ਧੁੰਦ ਜੰਮੀ।
ਇਹ ਖਰਾਬ ਹੋ ਗਿਆ ਗਲਾਸ ਥੋੜਾ।
ਕਿੰਨੇ ਚਾਹੀਦੀ ਆ?
ਕਿੰਨੇ ਦੇਂਗੇ ਵੀਰੇ?
ਇਹ ਤਾਂ 25,000 ਚ ਮਿਲ ਗਈਆਂ ਆਪਾਂ ਨੂੰ।
ਜਾ ਕਰ ਲੈ।
ਪਤਾ ਨਹੀਂ 2500 ਚ ਨਹੀਂ ਵੀ ਨਹੀਂ ਪਤਾ ਮੈਨੂੰ।
ਤੂੰ ਐਂ ਦੱਸ।
4 ਦਿਨ ਚਲਾਈਆਂ ਨੇ।
ਬਲੌਗ 'ਚ ਜਿੰਨਾ ਝੂਠ ਬੋਲੋ ਉਨਾ ਵਧੀਆ ਵਾ।
4 ਦਿਨ ਚਲਾਈਆਂ ਲੱਟਾਂ ਨੇ, 4 ਦਿਨ ਚਲਾਈਆਂ ਨੇ।
ਉਹਨੇ ਹਾਂ 4 ਦਿਨ ਚ।
ਬੰਪਰ ਲਵਾ ਕੇ ਲਿਆਉਣਾ ਆਪਾਂ, ਕੀ ਤੋਂ ਲਵਾ ਕੇ
ਦੇਖ ਲੈ 4 ਦਿਨ।
ਹਾਂ।
ਹਾਂ, ਇਹ ਦਊਗਾ ਸਰ, ਬੰਪਰ ਲਵਾ ਕੇ ਲਿਆਉਣਾ ਆਪਾਂ, ਕੀ ਤੋਂ ਲਵਾ ਕੇ ਲਿਆਈਏ? ਤੂੰ ਕਹਿ।
ਆਪਾਂ ਘਰੇ ਆਪ ਬਣਾਵਾਂਗੇ, ਉਹ ਤੋਂ ਨਹੀਂ ਬਣਾਉਣਾ ਹੈਗਾ।
ਕੀ ਤੋਂ?
ਆਪਣੇ ਭਾਈ ਤੋਂ।
ਅੱਛਾ, ਉਹ ਬਣਾ ਕੇ ਲਿਆਉਣਾ।
ਬੌਸ ਜੀ।
ਚਲੋ ਵੀਰੇ।
ਚਲੋ ਫਿਰ ਚੱਕੋ।
ਚਲ।
ਬਲੌਗ ਦੇ ਟਾਈਮ ਤਾਂ ਆਪਣੀ ਦਿਹਾੜੀ ਮਰ ਜਾਣੀ, ਆਉਣਾ ਪੈਸਾ ਆਪਾਂ ਨੂੰ ਇੱਕ ਵੀ ਨਹੀਂ।
ਚਲੋ।
ਚੱਲ ਮੈਂ ਕਹਿੰਦਾ ਯਾਰ ਜੇ ਇੱਕ ਨੇ ਮਾਰਨੇ ਠੀਕ ਸੀ, ਉਹ ਤਾਂ ਵਧੀਆ ਬਣਦਾ।
ਤੋਰਾ ਕਿੰਨਾ ਕਾਹਦਾ?
ਫਿਰ ਦੂਏ ਚ ਮਾਰ ਦਿੰਦੇ ਆ।
ਦੂਏ ਲੋਚ।
ਹਾਂ।
ਤੇਲ ਫੂਕਣ ਦਾ ਕੀ ਫਾਇਦਾ ਵਾ? ਤੂੰ ਦੱਸਦਾ ਜੇ ਤਾਂ ਇਹਦੇ ਨਾਲ ਪਲਾਉ ਮਾਰਨੇ ਆ, ਤਵੀਆਂ ਮਾਰਨੀ।
ਰੂਟਾਵੀਟਰ ਕਿਹੜੇ ਗੇਅਰ ਚ ਪਾਉਂਦਾ?
ਪਹਿਲੇ
ਦੂਏ ਚ।
ਦੂਜੇ ਚ ਨਹੀਂ ਕੋਈ ਕਹਿੰਦਾ, ਰੂਟਾਵੀਟਰ ਪਹਿਲੇ ਲੋਚ ਫੇਰ ਤੋਂ ਥੱਲੇ ਰੱਖ ਕੇ।
ਪਹਿਲੇ ਚੱਲ ਪੈਣਾ ਰੂਟਾਵੀਟਰ।
ਹਾਂ ਰਵੀ।
ਰੂਟਾਵੀਟਰ ਨਾਲ ਥੱਲੇ ਵੀਰੇ ਉਹ ਚਿਕਲੀ ਜੀ ਵੱਧਦਾ, ਉਹ ਮਤਲਬ ਗਿੱਲ ਵੱਧਦਾ, ਸਲਿੱਪ ਮਾਰਨੀ ਆ ਫਿਰ ਬਾਅਦ ਚੋਂ
ਨਾਲੇ ਤੇਰਾ ਖੇਤ ਮਾੜਾ ਜਿਹਾ ਅੱਠ ਜੂਗਾ ਕੱਲ ਨੂੰ, ਉਲਟਾ ਮਹਲ ਫੇਰਦੀ, ਸਟੈਡੀ ਵਾਲੇ ਫੇਰਦੀ ਚਾਹੇ।
ਇਹਦੇ ਨਾਲ ਫਿਰ ਅਲਟਾ ਮਾਲ।
ਨੂਨੇ ਵਾਲਾ ਦਾ ਫੇਰਾਂਗੇ।
ਫਿਰ ਰੂਟਾਵੀਟਰ ਮਾਰ ਲੈ।
ਉਹਦੇ ਡਿਸਟ੍ਰੀਬਿਊਟਰ ਵਾਲਾ ਨਾ ਫੇਰਿਓ, ਉਹ ਜਦੋਂ ਆਪ ਦੇ ਹਲ ਹੋਣ ਫੇਰ ਵੀ ਆ, ਸਟੈਡੀ ਵਾਲੀ ਫੇਰ ਦਿਓ, ਉਹਦਾ ਤੇਲ ਖਰਾਬ ਹੋ ਜਾਂਦਾ।
ਇੰਡੋ ਫਾਰਮ ਨਾਲ। ਨਹੀਂ ਨਹੀਂ, ਉਹ ਚ ਨਹੀਂ, ਉਹ ਤਾਂ ਆਪਾਂ ਦੇਣਾ ਵੀ ਨਹੀਂ ਕਿਸੇ ਨੂੰ। ਉਹ ਤਾਂ ਵੈਸੇ ਵੀ ਨਹੀਂ ਆਪਾਂ ਕਿਸੇ ਉਹ ਕਰਨਾ।
ਸੁਣਿਆ ਡਿਸਟ੍ਰੀਬਿਊਟਰ ਵਾਲੇ ਹਲ ਹੁਣ ਜੱਗੀ ਨਹੀਂ ਪਾ ਲੈਂਦੇ ਨੇ, ਉਹ ਜਣੇ ਖਣੇ ਟਰੈਕਟਰ ਮਗਰੇ ਪਾ ਲੈਂਦੇ ਨੇ।
ਉਹ ਗਲਤ ਚੀਜ਼ ਆ ਉਹ।
ਆਹੋ ਨਹੀਂ।
ਇੱਕ ਉਹ ਇਹਨੇ ਸੁੱਕੀਆਂ ਬ੍ਰੇਕਾਂ ਨੇ, ਇਹ ਚ ਸੀਐਲ ਪੈਂਦਾ, ਸਾਡੇ ਵਾਲੇ ਚ ਤੇਲ ਦੂਆ ਪੈਂਦਾ ਵਾ।
ਚਲੋ ਫਿਰ।
ਚੱਲ ਫਿਰ ਲੈ ਚੱਲ ਤੂੰ, ਮੈਂ ਆ ਜਾਣਾ ਮੋਟਰਸਾਈਕਲ ਤੇ ਕਿ ਮੈਂ ਆਵਾਂ ਇੱਥੇ?
ਇੱਥੇ ਆ ਜਾਓ।
ਇਹਨੂੰ ਖੋਲ ਲੈ, ਰੂਟਾਵੀਟਰ ਮਾਰ ਦੇ ਚੁੱਪ ਕਰਕੇ।
ਫਤਿਹ ਬੁਲਾਓ ਜੀ, ਪਹਿਲਾ ਬਲੌਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਕਿਵੇਂ ਆ ਸਿੰਘ?